ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਨਵੇਂ ਚੈਨਲ Khushi Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਭਿੰਡੀਆਂ। ਦੇਖੋ, ਆਪਾਂ ਭਿੰਡੀਆਂ ਜੀ ਕੱਟ ਲਈਆਂ ਨੇ। ਆਪਾਂ ਲੈ ਲੈਣੇ ਜੀ ਦੋ ਵੱਡੇ ਪਿਆਜ਼, ਉਹ ਵੀ ਆਪਾਂ ਰਫਲੀ ਚੌਪ ਕਰਾਂਗੇ। ਫਿਰ ਆਪਾਂ ਲੈ ਲਈਆਂ ਜੀ ਤਿੰਨ ਚਾਰ ਮਿਰਚਾਂ, ਨਾਲ ਲੈ ਲਿਆ ਜੀ ਆਪਾਂ ਟਮਾਟਰ, ਇਹਨਾਂ ਨੂੰ ਵੀ ਆਪਾਂ ਰਫਲੀ ਚੌਪ ਕਰਕੇ ਪਾਵਾਂਗੇ। ਤੁਸੀਂ ਭਿੰਡੀਆਂ ਦਾ ਸਾਈਜ਼ ਥੋੜ੍ਹਾ ਜਿਹਾ ਮਤਲਬ ਕਿ ਵੱਡਾ ਰੱਖੋ, ਜ਼ਿਆਦਾ ਛੋਟੀਆਂ ਛੋਟੀਆਂ ਨਾ ਕੱਟੋ, ਨਹੀਂ ਤਾਂ ਫਿਰ ਭਿੰਡੀਆਂ ਸਾਰੀਆਂ ਘੁਲ ਜਾਂਦੀਆਂ ਨੇ। ਮੈਂ ਥੋੜ੍ਹੇ ਵੱਡੇ ਸਾਈਜ਼ ਦੇ ਵਿੱਚ ਆ ਭਿੰਡੀਆਂ ਕੱਟੀਆਂ ਨੇ। ਹੁਣ ਆਪਾਂ ਲੈ ਲਾਂਗੇ ਜੀ ਕੜਾਹੀ। ਕੜਾਹੀ ਨੂੰ ਗਰਮ ਹੋਣ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤੇਲ। ਤੇਲ ਪਾਉਣ 'ਚ ਕੰਜੂਸੀ ਨਾ ਕਰੋ, ਤੇਲ ਵਧੀਆ ਤਰ੍ਹਾਂ ਪਾਓ। ਜਿੰਨਾ ਤੇਲ ਭਿੰਡੀਆਂ ਦੇ ਵਿੱਚ ਪਊਗਾ, ਭਿੰਡੀਆਂ ਉਨੀਆਂ ਹੀ ਸਵਾਦ ਬਣਨਗੀਆਂ। ਇਹਦੇ ਵਿੱਚ ਸਾਰਾ ਕਮਾਲ ਤੇਲ ਅਤੇ ਪਿਆਜ਼ ਦਾ ਹੀ ਹੁੰਦਾ ਹੈ। ਆਪਾਂ ਪਿਆਜ਼ ਅਤੇ ਤੇਲ ਪਾਉਣ 'ਚ ਕੋਈ ਕੰਜੂਸੀ ਨਹੀਂ ਕਰਨੀ। ਦੇਖੋ ਜੀ, ਆਪਾਂ ਪਾ ਦਿੱਤੀਆਂ ਨੇ। ਆਪਣਾ ਤੇਲ ਗਰਮ ਹੋ ਗਿਆ ਸੀ, ਆਪਾਂ ਵਿੱਚ ਪਾ ਤੇ ਆ ਜੀ ਪਿਆਜ਼। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਦੇਖੋ ਜੀ, ਆਪਣੇ ਚੰਗੀ ਤਰ੍ਹਾਂ ਪਿਆਜ਼ ਗੋਲਡਨ ਬਰਾਊਨ ਹੋ ਰਿਹਾ। ਜੇ ਤੁਹਾਨੂੰ ਵੀ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਮੇਰੀ ਰੈਸਪੀਆਂ ਜੇ ਤੁਹਾਨੂੰ ਵਧੀਆ ਲੱਗਦੀਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਰਚਾਂ ਅਤੇ ਟਮਾਟਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਫਰਾਈ ਕਰਾਂਗੇ। ਜਦ ਆਪਣਾ ਮਸਾਲਾ ਗੋਲਡਨ ਬਰਾਊਨ ਹੋ ਗਿਆ, ਹਜੇ ਆਪਾਂ ਇਹ 'ਚ ਕੋਈ ਮਿਰਚ ਮਸਾਲਾ, ਨਮਕ ਵਗੈਰਾ ਕੁਝ ਨਹੀਂ ਪਾਉਣਾ ਹੈਗਾ। ਪਹਿਲਾਂ ਆਪਾਂ ਭਿੰਡੀਆਂ ਨੂੰ ਭੁੰਨਾਂਗੇ ਵਿੱਚ ਪਾ ਕੇ। ਜਦ ਆਪਣਾ ਮਸਾਲਾ ਗੋਲਡਨ ਬਰਾਊਨ ਹੋ ਗਿਆ, ਦੇਖੋ ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਭਿੰਡੀਆਂ। ਆਪਾਂ ਸਾਰੀਆਂ ਭਿੰਡੀਆਂ ਵਿੱਚ ਪਾ ਦੇਣੀਆਂ ਜੀ। ਮੈਂ ਸਾਰੀਆਂ ਭਿੰਡੀਆਂ ਵਿੱਚ ਪਾ ਦਿੱਤੀਆਂ ਜੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਾਂਗੇ। ਦੇਖੋ ਜੀ, ਆਪਾਂ ਸਾਰੇ ਮਸਾਲੇ ਦੇ ਵਿੱਚ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਫੁੱਲ ਫਲੇਮ ਦੇ ਉੱਤੇ ਰੱਖਾਂਗੇ ਤਾਂ ਕਿ ਆਪਣੀਆਂ ਭਿੰਡੀਆਂ ਭੁੰਨੀਆਂ ਜਾ ਸਕਣ।
ਤੁਸੀਂ ਵੀ ਇੱਕ ਵਾਰੀ ਇੱਦਾਂ ਭਿੰਡੀਆਂ ਬਣਾ ਕੇ ਦੇਖਿਓ ਜੀ। ਪਹਿਲਾਂ ਮਸਾਲੇ ਦੇ ਵਿੱਚ ਆਪਾਂ ਹੁਣ ਪਾ ਦਿੱਤਾ ਜੀ ਨਮਕ, ਤਾਂ ਕਿ ਆਪਣੀਆਂ ਲਾਲਾਂ ਜਿਹੀਆਂ ਛੱਡ ਦੇਣ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਬਲੈਕ ਵਿਨੇਗਰ। ਆਪਾਂ ਵਿਨੇਗਰ ਥੋੜ੍ਹਾ ਜਿਹਾ ਵਿੱਚ ਪਾ ਦਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਲਾਲਾਂ ਜਿਹੀਆਂ ਉਹ ਛੱਡ ਦੇਵੇ। ਇਹਦੇ ਨਾਲ ਲਾਲਾਂ ਬਿਲਕੁਲ ਹੀ ਨਹੀਂ ਦਿਖਣਗੀਆਂ ਤੁਹਾਨੂੰ ਆਪਣੀ ਸਬਜ਼ੀ ਦੇ ਵਿੱਚ। ਤੁਸੀਂ ਇੱਕ ਵਾਰੀ ਵਿੱਚ ਜਾਂ ਬਲੈਕ ਸਿਰਕਾ ਹੋਵੇ ਤੁਹਾਡੇ ਕੋਲ, ਬਲੈਕ ਸਿਰਕਾ ਪਾ ਸਕਦੇ ਹੋ, ਕਾਲਾ ਸਿਰਕਾ ਹੋਵੇ ਕਾਲਾ ਸਿਰਕਾ ਪਾ ਸਕਦੇ ਹੋ। ਉਹਦੇ ਨਾਲ ਜਿਹੜੀਆਂ ਭਿੰਡੀਆਂ ਦੀਆਂ ਲਾਲਾਂ ਹੁੰਦੀਆਂ ਨੇ ਉਹ ਮਰ ਜਾਂਦੀਆਂ ਨੇ, ਨਾਲੇ ਭਿੰਡੀਆਂ ਦਾ ਕਲਰ ਉੱਦਾਂ ਦਾ ਉੱਦਾਂ ਹੀ ਰਹਿੰਦਾ ਗਾ, ਭਿੰਡੀਆਂ ਦਾ ਕਲਰ ਕਦੇ ਵੀ ਨਹੀਂ ਚੇਂਜ ਹੁੰਦਾ। ਤੁਸੀਂ ਇੱਕ ਵਾਰੀ ਵਿਨੇਗਰ ਪਾ ਕੇ ਦੇਖੋ, ਨਿੰਬੂ ਹੈਗਾ ਤੁਹਾਡੇ ਕੋਲ ਨਿੰਬੂ ਪਾ ਲਓ। ਜਿਹੜੀਆਂ ਭਿੰਡੀਆਂ ਦੀਆਂ ਲਾਲਾਂ ਨੇ ਉਹ ਸਾਰੀਆਂ ਹੀ ਦੇਖੋ, ਮੈਂ ਤੁਹਾਨੂੰ ਦਸ ਮਿੰਟਾਂ ਤੱਕ ਦਿਖਾਊਂਗੀ, ਆਪਣੀਆਂ ਸਾਰੀ ਭਿੰਡੀ ਦੀਆਂ ਲਾਲਾਂ ਨਾ ਮਤਲਬ ਮਰ ਹੀ ਜਾਣਗੀਆਂ, ਕੋਈ ਲਾਲ ਨਹੀਂ ਦਿਖੂਗੀ ਤੁਹਾਨੂੰ। ਹੁਣ ਮੈਂ ਇਹਨੂੰ ਢੱਕ ਦਿੱਤਾ ਵਾ। ਦੇਖੋ, ਤੁਸੀਂ ਦੇਖ ਸਕਦੇ ਹੋ ਫਰੈਂਡਸ ਕਿ ਕੋਈ ਵੀ ਥੋੜ੍ਹੀ ਜਿਹੀ ਵੀ ਲਾਲਾਂ ਨਹੀਂ ਦਿਖ ਰਹੀਆਂ ਹੁਣ ਆਪਣੀ ਭਿੰਡੀਆਂ ਦੇ ਵਿੱਚ। ਨਾਲੇ ਆਪਣੀ ਭਿੰਡੀਆਂ ਦਾ ਕਲਰ ਵੀ ਉੱਦਾਂ ਦਾ ਉੱਦਾਂ ਹੀ ਹੈ, ਕਲਰ ਵੀ ਨਹੀਂ ਚੇਂਜ ਹੋਇਆ। ਦੇਖੋ ਫਰੈਂਡਸ, ਹੁਣ ਆਪਣੀ ਭਿੰਡੀ ਦੀਆਂ ਲਾਲਾਂ ਜਮਾਂ ਹੀ ਮਰ ਚੁੱਕੀਆਂ ਨੇ, ਬਿਲਕੁਲ ਵੀ ਲਾਲਾਂ ਨਹੀਂ ਦਿਖ ਰਹੀਆਂ। ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਜੀ ਮਸਾਲਾ, ਨਮਕ, ਮਿਰਚ, ਹਲਦੀ ਵਗੈਰਾ ਸਭ ਕੁਝ ਪਾ ਦਿੱਤਾ ਜੀ। ਤੁਸੀਂ ਆਪਣੀ ਭਿੰਡੀ ਦਾ ਰੰਗ ਦੇਖ ਹੀ ਸਕਦੇ ਹੋ। ਦੇਖੋ ਜੀ ਕਿੰਨੀਆਂ ਵਧੀਆ ਬਣੀਆਂ ਨੇ ਆਪਣੀ ਭਿੰਡੀ ਦੀ ਸਬਜ਼ੀ। ਤੁਸੀਂ ਵੀ ਇੱਕ ਵਾਰੀ ਐਂ ਆਪਣੀ ਭਿੰਡੀ ਦੀ ਸਬਜ਼ੀ ਬਣਾ ਕੇ ਦੇਖਿਓ ਜੀ।